ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸਰ ਮਨਜੀਤ ਕੌਰ ਆ ਜੀ।
ਕੀ ਗੱਲ ਹੋਈ ਹੈ ਪ੍ਰੈਸ ਕਾਨਫਰੰਸ ਕਰ?
ਸਰ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਮੇਰੀ ਆਵਾਜ਼ ਸੁਣਨ ਆਏ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰ, ਮੈਂ ਨਾ ਮਨਜੀਤ ਕੌਰ ਆ, ਸੈਂਟਰ ਟਾਊਨ ਦੇ ਵਿੱਚ ਰਹਿਣ ਵਾਲੀ ਆ ਮੈਂ, ਤੇ ਇਹ ਮੇਰੇ ਦੋ ਬੱਚੇ ਆ ਜੀ। ਤੇ ਇਹ ਜਿਹੜਾ ਗੁਰਦੀਪ ਸੈਣੀ ਆ ਨਾ, ਇਹ ਮੈਨੂੰ ਅ, ਪਲਾਟ ਵੇਚਣ ਦੇ ਜ਼ਰੀਏ ਮੈਨੂੰ ਟੱਕਰਿਆ ਸੀ, ਮੇਰੇ ਨਾਲ ਮੁਲਾਕਾਤ ਹੋਈ ਇਹਦੀ ਗੁਰਦੀਪ ਸੈਣੀ ਦੀ, ਸੰਤ ਨਗਰ ਦਾ ਰਹਿਣ ਵਾਲਾ ਆ। ਤੇ ਜਦੋਂ ਇਹਨੇ ਦੋ ਤਿੰਨ ਮੈਨੂੰ ਪਲਾਟ ਦਿਖਾਏ ਤੇ ਨਹੀਂ ਗੱਲ ਬਣੀ, ਤੇ ਇੱਕ ਦੋ ਵਾਰੀ ਇਹ ਮੇਰੇ ਘਰ ਆਣਾ ਸ਼ੁਰੂ ਹੋਇਆ, ਤੇ ਇੱਕ ਦੋ ਵਾਰੀ ਹੌਲੀ ਹੌਲੀ ਜੀ ਇਹ ਆਉਣਾ ਸ਼ੁਰੂ ਹੋ ਗਿਆ ਮੇਰੇ ਘਰ। ਤੇ ਫਿਰ ਇਦਾਂ ਹੀ ਨਾ ਮਤਲਬ ਥੋੜਾ ਗੱਲਬਾਤ ਮੇਰੇ ਨਾਲ ਕਰਨ ਲੱਗ ਪਿਆ ਵੀ ਚਲੋ, ਪਹਿਲਾਂ ਹੀ ਮੇਰੇ ਘਰ ਵਾਲੇ ਨਾਲ ਕੇਸ ਚੱਲਦਾ ਸੀਗਾ ਦੋ ਹਜ਼ਾਰ ਬਾਰਾਂ ਦਾ, ਤੇ ਮੈਂ ਇਹਨੂੰ ਸਾਰੀ ਵਾਰਦਾਤ ਦੱਸੀ ਗੁਰਦੀਪ ਨੂੰ ਵੀ ਮੈਂ ਦੋ ਬੱਚਿਆਂ ਨਾਲ ਇਕੱਲੀ ਰਹਿ ਰਹੀ ਹਾਂ। ਤੇ ਇੱਦਾਂ ਇੱਦਾਂ ਮੈਨੂੰ ਇਹ ਅ, ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਵੀ ਜੇ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ ਫਿਰ ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਮੈਂ ਕਿਹਾ ਨਹੀਂ, ਮੇਰਾ ਤਾਂ ਚੱਲਦਾ ਪਿਆ ਆ ਕੇਸ। ਕਹਿੰਦਾ ਤੂੰ ਖਰਚੇ ਦਾ ਛੱਡ, ਤੂੰ ਤਲਾਕ ਦਾ ਭਰ। ਮੈਂ ਮਤਲਬ ਹੌਲੀ ਹੌਲੀ ਨਾ ਇਹਦੇ ਗੱਲਾਂ 'ਚ ਆ ਕੇ ਇਹਨੇ ਮੈਨੂੰ ਵਿਆਹ ਦਾ ਲਾਰੇ ਲਾਏ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ। ਤੇ ਫਿਰ ਜੀ ਇਹਨੇ ਨਾ ਮਤਲਬ ਅਬ ਸਾਡੀ ਮੁਲਾਕਾਤ ਜਿੱਦਾਂ ਵੱਧ ਗਈ ਗਾਂਹ, ਤੇ ਫਿਰ ਜੀ ਇਹਨੇ ਮੈਨੂੰ ਨਾ ਲਾਰੇ ਲਾ ਰੱਖੇ। ਮੈਨੂੰ ਕਹਿੰਦਾ ਪਲਾਟ ਮੈਂ ਤੈਨੂੰ ਆਪਣੇ ਘਰ ਮੂਹਰੇ ਲੈ ਕੇ ਦੇਣਾ ਆ। ਮੈਂ ਕਿਹਾ ਚੱਲ ਠੀਕ ਆ, ਤੂੰ ਕੋਈ ਨਹੀਂ ਆਪਣੇ ਮੂਹਰੇ ਘਰ ਮੂਹਰੇ ਲੈ ਦੇ। ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਦੇਖਣਾ ਤੇਰੇ ਘਰ ਕੌਣ ਆਉਂਦਾ ਕੌਣ ਜਾਂਦਾ, ਫੇਰ ਤੇਰੇ ਨਾਲ ਮੈਂ ਵਿਆਹ ਕਰਾਉਣਾ, ਤੂੰ ਮੇਰੇ ਘਰ ਮੂਹਰੇ ਲੈ ਪਲਾਟ, ਵੀ ਮੇਰੇ ਰਿਸ਼ਤੇਦਾਰਨੀ ਦਾ ਪਲਾਟ ਆ ਉਹ, ਇਹਨਾਂ ਦਾ ਰਿਸ਼ਤੇਦਾਰ ਹੀ ਆ ਜਿੱਥੋਂ ਮੈਂ ਲਿਆ ਆ, ਜਸਵਿੰਦਰ ਕੌਰ।
ਕਿੰਨੇ ਮਰਲੇ ਪਲਾਟ?
ਦੋ ਮਰਲੇ ਜੀ ਉਹਨੇ ਜਸਵਿੰਦਰ ਕੌਰ ਕੋਲੋਂ ਲਵਾਇਆ ਮੈਨੂੰ, ਇਹ ਸ਼ੀਸ਼ਨ ਚੌਂਕ ਦੇ ਕੋਲੇ ਹੀ ਰਹਿੰਦੀ ਆ ਉਹ ਵੀ, ਤੇ ਉਹ ਇਹਨਾਂ ਦੀ ਰਿਸ਼ਤੇਦਾਰ ਨਹੀਂ। ਦੋ ਮਰਲੇ ਮੈਨੂੰ ਗੁਰਦੀਪ ਨੇ ਉਹਦੇ ਕੋਲੋਂ ਲੈ ਦਿੱਤੇ, ਤੇ ਉਹਦੀ ਪੇਮੈਂਟ ਮੈਂ ਕੀਤੀ ਆ, ਆਨਲਾਈਨ ਕੀਤੀ ਹੋਈ ਆ, ਮੇਰੇ ਕੋਲ ਸਾਰੇ ਪ੍ਰੂਫ ਹੀ ਪਏ ਹੋਏ ਆ।
ਰਜਿਸਟਰੀ ਹੋ ਗਈ ਤੁਹਾਡੀ?
ਮੈਂ ਉਹਨਾਂ ਨੂੰ ਜੀ, ਉਹਨਾਂ ਨੇ ਮੈਨੂੰ ਡੇਢ ਲੱਖ ਨੂੰ ਮਰਲਾ ਦਿੱਤਾ ਜੀ, ਤੇ ਮੈਂ ਉਹਨਾਂ ਨੂੰ ਡੇਢ ਲੱਖ ਮਰਲਾ ਆਨਲਾਈਨ ਮੈਂ ਚੈੱਕ ਦੇ ਥਰੂ ਮੈਂ ਹੀ ਦਿੱਤੇ ਆਪਣੇ ਕੋਲ ਹੀ।
ਰਜਿਸਟਰੀ ਹੋ ਗਈ ਤੁਹਾਡੀ?
ਹਾਂਜੀ, ਰਜਿਸਟਰੀ ਸਰ ਮੇਰੇ ਕੋਲ ਪਈ, ਦੋ ਮਰਲੇ ਦੀ ਇੰਤਕਾਲ ਚੜਿਆ ਆ। ਤੇ ਜਿਹੜਾ ਇੱਕ ਮਰਲਾ ਨਾ, ਇਹਨੇ ਮੈਨੂੰ ਰਜਾਮੰਦੀ ਨਾਲ ਛਤਾਇਆ ਸੀ ਗੁਰਦੀਪ ਸੈਣੀ ਨੇ, ਇਹ ਸਨ ਆਫ ਚੰਨਣ ਸਿੰਘ, ਸੰਤ ਨਗਰ ਦਾ ਰਹਿਣ ਵਾਲਾ ਆ। ਤੇ ਮੈਨੂੰ ਕਹਿੰਦਾ ਵੀ ਤੂੰ ਏਦਾਂ ਕਰ, ਇੱਕ ਮਰਲੇ 'ਚ ਤੇਰਾ ਥਾਂ ਆ, ਦੋ ਮਰਲੇ ਨੂੰ ਤੇਰਾ ਪਲਾਟ ਨਹੀਂ ਲੱਗਦਾ ਹੈਗਾ। ਮੈਂ ਕਿਹਾ ਚੱਲ ਤੂੰ ਹੌਲੀ ਹੌਲੀ ਮੈਨੂੰ ਰਜਿਸਟਰੀ ਤਾਂ ਕਰਾ ਦਊਂਗਾ। ਕਹਿੰਦਾ ਹਾਂ ਮੈਂ ਰਜਿਸਟਰੀ ਤੈਨੂੰ ਕਰਾ ਦਊਂਗਾ, ਗੁਰਦੀਪ ਨੇ ਕਿਹਾ। ਤੇ ਕਹਿੰਦਾ ਤੂੰ ਛੱਤ ਮੇਰਾ ਇੱਕ ਮਰਲਾ ਆ। ਸਰ, ਇਹ ਇਲਜ਼ਾਮ ਲਾ ਰਿਹਾ ਕਿ ਦੋ ਮਰਲੇ ਇਸ ਲੇਡੀ ਨੇ ਧੱਕੇ ਨਾਲ ਛੱਤੇ ਆ। ਮੈਂ ਇਕੱਲੀ ਲੇਡੀ ਦੋ ਬੱਚਿਆਂ ਨਾਲ ਰਹਿਣ ਵਾਲੀ, ਧੱਕੇ ਨਾਲ ਕਿੱਦਾਂ ਮੈਂ ਛੱਤ ਸਕਦੀ ਆ ਸਰ? ਕਿੰਨੀ ਕੁ ਮੈਂ ਤਕੜੀ ਜਿਹੜਾ ਮੈਂ ਧੱਕੇ ਨਾਲ ਛੱਤ ਲਿਆ ਇਹਦੇ।
ਹੁਣ ਕੀ ਮੇਨ
ਮੇਨ ਸਰ ਪ੍ਰੋਬਲਮ ਇਹ ਆ ਕਿ ਹੁਣ ਜਿੱਦਾਂ ਹੁਣ ਮੇਰਾ ਹਨਾ ਕੇਸ ਚੱਲਦਾ ਆ, ਤੇ ਇੱਕ ਸਿਵਲ ਦਾ ਚੱਲਦਾ, ਇੱਕ ਕ੍ਰਿਮੀਨਲ ਦਾ ਚੱਲਦਾ ਆ। ਇਹਨਾਂ ਨੇ ਹਨਾ ਹੁਣ ਵੀ ਮੇਰੇ ਨਾਲ ਧੱਕੇਸ਼ਾਹੀ ਕਰਨੋਂ ਨਹੀਂ ਹਟਦੇ ਹੈਗੇ। ਹੁਣ ਵੀ ਮੇਰੇ ਕੋਲ ਪ੍ਰੂਫ ਪਏ ਆ ਸਾਰੇ, ਫੋਟੋਆਂ ਮੇਰੇ ਕੋਲ ਵਾ। ਇਹ ਕਦੀ ਰੈਂਪ ਤੋੜ ਦਿੰਦੇ ਆ, ਦੋ ਵਾਰੀ ਕੈਮਰੇ ਲਵਾਏ, ਬਿਜਲੀ ਕੱਟ ਦਿੱਤੀ ਹੋਈ ਆ। ਇੱਕ ਇਹਦਾ ਬ੍ਰਦਰ ਵਾ ਜੀ, ਮੈਂ ਉਹਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦੀ ਆ, ਮੇਰੀ ਆਵਾਜ਼ ਪਹੁੰਚਾਓ। ਇਹ ਜਸਵਿੰਦਰ ਜਿਹੜਾ ਆ ਨਾ ਪ੍ਰੇਮਗੜ੍ਹ ਦਾ, ਬਹੁਤ ਜ਼ਿਆਦਾ ਗੁੰਡਾ ਬੰਦਾ ਆ ਬਹੁਤ। ਇਹਦਾ ਜੀ ਮਾਮੇ ਦਾ ਪੁੱਤ ਵਾ ਗੁਰਦੀਪ ਦਾ।
ਕਰਦਾ ਕੀ?
ਇਹ ਸਰ ਸ਼ਾਇਦ ਕਿਤੇ ਹਸਪੀਟਲ ਲੱਗਾ ਆ ਜੀ, ਕਿਸੇ ਡਾਕਟਰ ਦੇ ਨਾਲ ਲੱਗਾ ਆ। ਤੇ ਇਹ ਬੰਦਾ ਹਨਾ ਜਿਹੜਾ ਜਸਵਿੰਦਰ ਦੀ ਸਾਰੀ, ਇਹਦੀ ਤਾਂ ਜਸਵਿੰਦਰ ਦੀ ਸਾਰੀ ਕਰਾਮਾਤ ਆ। ਇਹ ਜਦੋਂ ਵੀ ਮਤਲਬ ਮਾਰ ਕੁੱਟ ਕਰਦਾ ਆ ਹਨਾ, ਜਾਣੀ ਸਾਰੇ ਆਪਣੇ ਮਾਮੇ ਦੇ ਪੁੱਤ ਇਹਦੇ।
ਨਹੀਂ, ਇਹ ਗੁਰਦੀਪ ਦੀ ਗੱਲ ਕਰਦੇ, ਤੁਹਾਡੇ ਨਾਲ ਅਹ, ਵਿਆਹ ਕਰਾਉਣ ਨੂੰ ਕਹਿੰਦੇ, ਹੁਣ ਵਿਆਹ ਕਰਾਉਣ ਨੂੰ ਮੰਨੇ ਨਹੀਂ?
ਮੁੱਕਰ ਗਿਆ ਜੀ, ਮੈਨੂੰ ਉੱਥੋਂ ਕੱਢ ਦਿੱਤਾ ਹੋਇਆ ਆ। ਆਹੋ ਮੇਰਾ ਘਰ ਬੰਦ ਪਿਆ, ਇਹਨਾਂ ਨੇ ਰਾਹ ਬੰਦ ਕੀਤੇ, ਬਲੌਕ। ਬਲਕਿ ਮੈਂ ਉੱਥੋਂ ਚਾਰ ਸਾਲ ਲੰਘ ਰਹੀ ਆ। ਚੌਥੇ ਸਾਲ ਮੈਨੂੰ ਗੁਰਦੀਪ ਨੇ ਜਦੋਂ ਮੈਂ ਵਿਆਹ ਲਈ ਫੋਰਸ ਕੀਤਾ, ਮੇਰੇ ਪਿਤਾ ਜੀ ਕੋ ਵੀ ਗਏ ਆ, ਮੇਰੇ ਪਿਤਾ ਜੀ ਨੂੰ ਪੁੱਛ ਲਓ, ਇਹਨਾਂ ਨੂੰ ਵੀ ਕਿਹਾ ਵੀ ਮੈਂ, ਮੇਰੇ ਡੈਡੀ ਕਹਿੰਦੇ ਨਹੀਂ ਮੈਂ ਨਹੀਂ ਆਪਣੀ ਕੁੜੀ ਦਾ ਤੇਰੇ ਨਾਲ ਰਿਸ਼ਤਾ ਕਰਨਾ। ਤੇ ਫਿਰ ਉੱਥੋਂ ਭੱਜ ਆਇਆ ਤੇ ਮੇਰੇ ਬੱਚਿਆਂ ਨੂੰ ਕਹਿੰਦਾ ਵੀ ਸਾਨੂੰ ਮੈਨੂੰ ਤੁਸੀਂ ਅੱਜ ਤੋਂ ਪਿਤਾ ਕਹਿਣਾ, ਮੈਂ ਤੁਹਾਡਾ ਪੇ ਬਣ ਕੇ ਦਿਖਾਣਾ ਆ।
ਕਿੰਨੀਆਂ ਦਰਖਾਸਤਾਂ ਤੁਸੀਂ ਦਿੱਤੀਆਂ?
ਮੈਂ ਦਰਖਾਸਤਾਂ ਬਹੁਤ ਦਿੱਤੀਆਂ ਆ ਸਰ, ਦੇਖੋ ਜੀ ਆ ਸਾਰੀਆਂ ਦਰਖਾਸਤਾਂ ਦਿੱਤੀਆਂ ਆ, ਸਾਰਾ ਕੁਝ ਕੀਤਾ ਆ ਜੀ।
ਨਹੀਂ, ਕਿਹਨੂੰ ਦਿੱਤੀ ਤੁਸੀਂ ਦਰਖਾਸਤ?
ਮੈਂ ਐਸਐਸਪੀ ਸਰ ਨੂੰ ਦਿੱਤੀਆਂ, ਡੀਜੀਪੀ ਨੂੰ ਸਰ ਨੂੰ ਆਨਲਾਈਨ ਪਾਈਆਂ, ਮੇਰੇ ਕੋਲ ਨੰਬਰ ਪਏ ਆ ਸਰ। ਤੇ ਇਹ ਸਿਟੀ ਥਾਣੇ ਦਾ ਆ ਜੀ।
ਕਿਹੜੇ ਥਾਣੇ ਦਾ ਮਾਮਲਾ ਜੀ? ਜੇ ਥਾਣੇ ਜਾਂਦੇ ਕੀ ਕਹਿੰਦੇ?
ਥਾਣੇ ਜੀ ਮੈਂ ਗਈ ਸੀਗੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੇਰੇ ਤੇ ਤਾਂ ਸੱਤ ਇਕਵੰਜਾ ਹੋਈ ਹੋ ਆ ਜੀ। ਜੇ ਸੱਤ ਇਕਵੰਜਾ ਹੋਈ ਸੀ ਮੈਨੂੰ ਕਿਉਂ ਨਹੀਂ ਫੜਿਆ, ਕਿਉਂ ਨਹੀਂ ਇਹਨਾਂ ਨੇ ਮੇਰੇ ਤੇ ਕੋਈ ਕਾਰਵਾਈ ਕੀਤੀ? ਬਸ ਏਦਾਂ ਡਰਾ ਕੇ ਮੈਨੂੰ ਭੇਜ ਦਿੰਦੇ ਆ। ਤੇ ਜਾਂ ਮੈਂ ਆਪਣੇ ਬੱਚਿਆਂ ਨਾਲ ਜਾਂਦੀ ਆ, ਹੋਰ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਜਾਂਦੀ, ਧੱਕੇਸ਼ਾਹੀ ਕਰਦੇ ਸਾਰੇ।
ਤੇ ਅਹ, ਜਿਹਨੇ ਕੁੱਟਮਾਰ ਤੁਹਾਡੇ ਨਾਲ ਹੋਈ, ਕਦੋਂ ਕੁੱਟਮਾਰ ਹੋਈ?
ਕੁੱਟਮਾਰ ਮੇਰੀ ਇਹ ਜਿਹੜੀ ਹੋਈ ਆ ਨਾ, ਮੈਂ ਦਿਖਾਣਾ ਚਾਹੁੰਦੀ ਆ ਮਾੜੀ ਜਿਹੀਆਂ ਫੋਟੋਆਂ। ਤੇ ਜਦੋਂ ਕੁੱਟਮਾਰ ਮੇਰੀ ਹੋਈ ਆ, ਇਹ ਚੌਵੀ ਬਾਰਾਂ ਦੇ ਵਿੱਚ ਹੋਈ ਆ ਜੀ। ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਬਾਰ੍ਹਵਾਂ ਮਹੀਨਾ ਤੇ ਸ਼ਾਮ ਨੂੰ ਤਿੰਨ ਵਜੇ ਕੁੱਟਮਾਰ ਹੋਈ ਆ ਮੇਰੀ। ਇਹ ਨੱਕ ਦੀ ਹੱਡੀ ਫ੍ਰੈਕਚਰ ਹੋਈ ਹੋਆ। ਵਿੱਚ ਗੁਰਦੀਪ, ਜਸਵਿੰਦਰ, ਜਸਪਾਲ ਤੇ ਇਹਦੇ ਮਾਮੇ ਦੇ ਪੁੱਤ ਜਿਹੜੇ ਆ, ਇੱਕ ਗੁਰਜਿੰਦਰ ਸਿੰਘ, ਦੀਪੂ, ਸੀਮਾ, ਇਹਨਾਂ ਨੇ ਸਾਰਿਆਂ ਨੇ ਕੁੱਟਾ ਮਾਰਿਆ। ਉੱਥੇ ਨਾ ਵੀਡੀਓ ਵੀ ਸੀਗੀਆਂ ਬਣੀਆਂ ਭਾਜੀ, ਇਹਨਾਂ ਨੇ ਜਾ ਕੇ ਉਹ ਡਿਲੀਟ ਕਰਾਤੀਆਂ ਸਾਰੀਆਂ।
ਜਦੋਂ ਤੁਹਾਡੇ ਨਾਲ ਪਿਆਰ ਨਾਲ ਰਹਿ ਰਹੇ ਸੀ ਪਹਿਲਾਂ, ਹੈ ਨਾ ਜੀ?
ਹਾਂਜੀ। ਹਾਂਜੀ।
ਤੁਸੀਂ ਬਹੁਤ ਸਮੂਥ ਚੱਲਦੇ ਪਏ ਸੀ, ਆਪੇ ਤੁਸੀਂ ਦੱਸਿਆ। ਤੇ ਫਿਰ ਕੀ ਇਹੋ ਜਿਹਾ ਕਿਹੜਾ ਇੱਕ ਕਾਰਨ ਹੋ ਗਿਆ ਕਿ ਉਹ ਤੁਹਾਡੇ ਤੇ ਹੱਥ ਚੱਕਦਾ ਉਹਨਾਂ ਨੇ?
ਹਾਂਜੀ ਹਾਂਜੀ। ਭਾਜੀ ਇਦਾਂ ਹੋਈ ਨਾ, ਜਦੋਂ ਇਹ ਗੁਰਦੀਪ ਨੂੰ ਨਾ ਮੈਂ, ਮੇਰਾ ਜਦੋਂ ਚੌਵੀ ਤੇ ਤਲਾਕ ਹੋ ਗਿਆ, ਇਹਨੇ ਮੇਰਾ ਭਰਾ ਦਿੱਤਾ ਸੀਗਾ, ਮੈਨੂੰ ਕਹਿੰਦਾ ਤੂੰ ਤਲਾਕ ਦਾ ਭਰ, ਮੈਂ ਤਲਾਕ ਦੇ ਭਰ ਦਿੱਤੇ ਭਾਜੀ।
ਤੁਹਾਡਾ ਤਲਾਕ ਕਿਹਨੇ ਕਰਵਾਇਆ?
ਇਹ ਗੁਰਦੀਪ ਨੇ ਹੀ ਕਰਵਾਇਆ ਜੀ। ਇਹ ਮੈਂ ਵਿੱਚ ਵੀ ਕੰਪਲੇਂਟਾਂ ਦੇ ਵਿੱਚ ਵੀ ਲਿਖਿਆ ਹੋਇਆ ਆ। ਤੇ ਮੈਨੂੰ ਕਹਿੰਦਾ ਤੂੰ ਤਲਾਕ ਕਰਾ, ਮੈਂ ਆਪਣੀ ਵਾਈਫ, ਇਹ ਵੀ ਵਿਆਹ ਆ, ਬੱਚਿਆਂ ਵਾਲਾ ਆ, ਆਹਮੋ ਸਾਹਮਣੇ ਸਾਡਾ ਘਰ ਹੈ, ਬਿਲਕੁਲ ਸਾਹਮਣੇ ਮੇਰੇ ਘਰ ਹੈ ਉਹਦਾ। ਮੈਨੂੰ ਕਹਿੰਦਾ ਵੀ ਤੂੰ ਨਾ, ਮੈਂ ਆਪਣੀ ਤੀਵੀਂ ਕੈਨੇਡਾ 'ਚ ਭੇਜਣੀ ਕੁੜੀ ਕੋਲ, ਇਹਦਾ ਦਿਮਾਗ ਮੋਟਾ ਹੈ ਥੋੜਾ ਜਿਹਾ। ਮੈਂ ਕਿਹਾ ਵੀ ਤਲਾਕ ਪਹਿਲਾਂ ਤੂੰ ਲੈ ਲੈ, ਵੀ ਮੈਂ ਨਹੀਂ ਲੈਣਾ ਹੱਲੇ। ਕਹਿੰਦਾ ਨਹੀਂ ਤੂੰ ਲੈ, ਤੇਰਾ ਟਾਈਮ ਲੱਗਣਾ ਆ। ਮੈਂ ਤਲਾਕ ਲੈ ਲਿਆ ਚੌਵੀ 'ਚ, ਮੇਰੇ ਕੋਲ ਪਏ ਕਾਗਜ਼, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ, ਡੇਟ ਲਿਖੀ ਹੋਈ, ਚੌਵੀ 'ਚ ਹੀ ਹੋਇਆ ਤਲਾਕ ਮੇਰਾ। ਤੇ ਜਦੋਂ ਤਲਾਕ ਤੋਂ ਬਾਅਦ ਮੈਂ ਫੋਨ ਕਰਨਾ ਸ਼ੁਰੂ ਕੀਤਾ, ਮੈਂ ਕਿਹਾ ਵੀ ਏਦਾਂ ਏਦਾਂ ਗੱਲ ਹੋ ਗਈ ਆ ਤੋਤੇ, ਇਹਦਾ ਕੱਚਾ ਨਾਂ ਤੋਤਾ ਆ। ਮੈਂ ਕਿਹਾ ਏਦਾਂ ਏਦਾਂ ਗੱਲ ਹੋ ਗਈ ਆ ਵੀ ਚੱਲ ਹੁਣ ਤੂੰ ਮੇਰੇ ਨਾਲ ਵਿਆਹ ਕਰਾ। ਕਹਿੰਦਾ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਵੀ ਮੇਰੀ ਮਾਂ ਨੇ ਨਹੀਂ ਮੰਨਣਾ, ਤੂੰ ਐਸਸੀ ਨੂੰ ਬਿਲੋਂਗ ਕਰਦੀ ਆ। ਤੇ ਮੈਂ ਕਿਹਾ ਜਿੱਦਣ ਤੂੰ ਮੇਰੇ ਨਾਲ ਸੱਤ ਸਾਲ ਰਿਹਾ, ਉਦਣ ਨਹੀਂ ਤੈਨੂੰ ਪਤਾ ਲੱਗਾ ਮੈਂ ਐਸੀਆਂ ਦੀ ਆ। ਤੇ ਫਿਰ ਜੀ ਏਦਾਂ ਟਾਲ ਮਟੋਲ ਮੇਰੇ ਨਾਲ ਕਰਦਾ ਰਿਹਾ।
ਤੇ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਹੁਣ।
ਨਹੀਂ, ਤੁਹਾਡੇ ਉਹਨਾਂ ਨੂੰ ਕੁੱਟਣ ਦਾ ਕੀ ਮਸਲਾ ਹੋਇਆ?
ਕੁੱਟਣ ਦਾ ਵੀ ਮਸਲਾ ਹਾਂਜੀ, ਜਦੋਂ ਨਾ ਇਹ ਸਾਡੇ ਕੋਲ ਲੜ ਕੇ ਚਲਾ ਗਿਆ, ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਲੜ ਕੇ ਚਲ ਗਿਆ।
ਜਦ ਕਿ ਤੁਸੀਂ ਪਿਆਰ ਨਾਲ ਰਹਿ ਰਹੇ ਸੀ।
ਦੋ ਤਿੰਨ ਮਹੀਨੇ ਹੋਏ, ਇਹਨਾਂ ਨੇ ਨਾ ਰਲ ਕੇ ਹਨਾ ਸਾਡੇ ਨਾਲ, ਮਤਲਬ ਉੱਥੇ ਨਾ ਅਸੀਂ ਗਾਂ ਰੱਖੀ ਹੋ ਸੀਗੀ ਰਾਹ ਦੇ ਗੇਟ ਦੇ ਵਿੱਚ। ਕਹਿੰਦਾ ਨਾ ਤੂੰ ਗਾਂ ਵੀ ਬੰਨ ਲਈ। ਮੈਂ ਕਿਹਾ ਗਾਂ ਕਿਹੜਾ ਅਸੀਂ ਪੱਕੇ ਲਿਆਂਦੀ, ਅਸੀਂ ਤਾਂ ਫ੍ਰੀ ਲਿਆਂਦੀ, ਗਊਸ਼ਾਲਾ ਤੋਂ ਲਿਆਂਦੀ, ਵੀ ਅਸੀਂ ਦੇ ਦੇਣੀ ਆ। ਇਹ ਇਹਦੇ ਗ੍ਰਹਿ ਖਰਾਬ ਸੀ, ਪੰਡਤ ਨੇ ਦੱਸਿਆ ਸੀ ਵੀ ਗਾਂ ਦੀ ਸੇਵਾ ਕਰੋ, ਅਸੀਂ ਸਿਰਫ ਛੇ ਮਹੀਨੇ ਰੱਖਣੀ ਸੀਗੀ। ਮੈਨੂੰ ਕਹਿੰਦਾ ਗਾਂ ਖੋਲ ਦੇ। ਮੈਂ ਕਿਹਾ ਕੋਈ ਨਹੀਂ ਤੋਤੇ, ਮੈਂ ਗਾਂ ਖੋਲ ਦੇਣੀ, ਮੈਂ ਪੱਕੀ ਨਹੀਂ ਬੰਨੀ, ਮੈਂ ਖੋਲ ਦਊਂਗੀ, ਮੈਂ ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਕਰੂੰਗੀ। ਇਹਨਾਂ ਨੇ ਜੀ ਇਹਨਾਂ ਜੇਸੀਬੀ ਲਿਆ ਕੇ ਨਾ ਮੇਰੇ ਨਾ ਸੀਵਰੇਜ ਪਾਈਪ ਤੋੜ ਦਿੱਤੇ। ਇਹ ਦੁਸਹਿਰੇ ਵਾਲੇ ਦਿਨ, ਦੁਸਹਿਰਾ ਹੀ ਸੀ ਨਾ ਉਦਾਂ ਸਵੇਰੇ, ਦੁਸਹਿਰੇ ਵਾਲੇ ਦਿਨ ਇਹਨਾਂ ਨੇ ਸਾਡੇ ਸੀਵਰੇਜ ਤੋੜ ਦਿੱਤੇ। ਜਦੋਂ ਮੈਂ ਉੱਥੇ ਸੀਵਰੇਜ ਤੋੜਨ ਵੇਲੇ ਖੜੀ ਹੋਈ ਆ ਨਾ, ਮੇਰੀ ਸੀਵਰੇਜ ਨਾ ਤੋੜੋ, ਇਹਨਾਂ ਨੇ ਮੈਨੂੰ ਖੱਡੇ ਦੇ ਵਿੱਚ ਸੁੱਟਿਆ। ਉਹ ਖੱਡਾ ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਸਾਰੀਆਂ ਵੀਡੀਓ ਦਿੰਦੀ, ਜੇਸੀਬੀ ਚਲਾਉਣ ਦੀਆਂ ਵੀਡੀਓ ਮੇਰੇ ਕੈਮਰੇ 'ਚ ਕੈਦ ਹੋਈਆਂ ਆ। ਮੇਰੇ ਪਿਤਾ ਜੀ ਵੀ ਉੱਥੋਂ ਲੰਘੇ ਸੀਗੇ।
ਕਿ ਉਹਨਾਂ ਕੋਲ ਸੀਵਰੇਜ ਤੋੜਨ ਦਾ ਪਰਮਿਸ਼ਨ ਸੀ?
ਨਹੀਂ, ਕੋਈ ਪਰਮਿਸ਼ਨ ਨਹੀਂ। ਉਹ ਨਾ ਦਰਅਸਲ ਭਾਜੀ ਇਹਨਾਂ ਨੂੰ ਭੁਲੇਖਾ ਇਹ ਆ ਵੀ ਇਹਨੇ ਜ਼ਬਰਦਸਤੀ ਪਾਇਆ ਹੋਇਆ। ਮੈਂ ਹੁਣ ਵੀ ਤੁਹਾਨੂੰ ਨਗਰ ਨਿਗਮ ਦੇ ਵਿੱਚੋਂ ਪਾਸ ਹੋ ਕੇ ਉਹ ਪਾਈਪ ਪਈ ਆ।
ਮੈਡਮ, ਐਮਸੀ ਦੇ ਨੌਲੇਜ ਹੈ?
ਐਮਸੀ ਕੋ ਗਈ ਆ ਜੀ ਮੈਂ, ਕਹਿੰਦਾ ਤੈਨੂੰ ਰਾਹ ਹੀ ਨਹੀਂ ਹੈਗਾ ਤਾਂ ਉਹਨਾਂ ਨੇ ਬੰਦ ਕਰਨਾ ਹੀ ਸੀ ਐਮਸੀ ਕਹਿੰਦਾ।
ਉਹਨਾਂ ਨੇ।
ਮੈਂ ਕਿਹਾ ਸਰ, ਗੁਰਦੀਪ ਸੈਣੀ ਨੇ ਮੇਰੇ ਨਾਂ ਹੀ ਨਹੀਂ ਕੀਤਾ ਤੇ ਮੈਂ ਕੀ ਕਰਦੀ ਦੱਸੋ।
ਨਹੀਂ, ਜਿਹੜਾ ਰਾਸਤੇ ਲੰਘਦੇ ਉੱਥੇ ਸੀਵਰੇਜ ਪਿਆ ਸੀ, ਸਭ ਕੁਝ ਪਿਆ, ਰਾਸਤਾ ਬਣੇ ਆ।
ਪਿਆ ਸੀ ਸਰ, ਪਿਆ ਸੀ, ਚਾਰ ਸਾਲ ਚੱਲਿਆ ਜੀ, ਦੋ ਮੰਜ਼ਲੀ ਮੇਰਾ ਘਰ ਹੈ ਸਰ। ਤੇ ਹੁਣ ਕਦੀ ਕੇ ਚੱਲਦੇ ਚੱਲਦੇ ਕਦੀ ਮੇਰਾ ਥੜਾ ਪੱਟ ਦਿੰਦੇ, ਹੁਣ ਕੈਮਰੇ ਲਾ ਕੇ ਲੈ ਗਿਆ ਆ ਗੁਰਦੀਪ ਤੇ ਜਸਵਿੰਦਰ। ਜਸਵਿੰਦਰ ਨੇ ਮੈਨੂੰ ਇੱਥੇ ਤੱਕ ਧਮਕੀਆਂ ਦਿੱਤੀਆਂ, ਉਹ ਕਹਿੰਦਾ ਵੀ ਅਸੀਂ ਤੇਰਾ ਮੁੰਡਾ ਨਹੀਂ ਛੱਡਣਾ, ਅਸੀਂ ਤੇਰਾ ਮੁੰਡਾ ਮਾਰਨਾ ਆ। ਵੀ ਮਤਲਬ ਮੈਂ ਇੰਨਾ ਕੁ ਡਰੀ ਹੋਈ ਆ ਨਾ, ਮੈਂ ਇਹਨੂੰ ਬਾਹਰ ਨਹੀਂ ਕੱਢਦੀ ਕਿਤੇ ਵੀ। ਇਹ ਪੜਨ ਜਾਂਦਾ ਆ, ਬਸ ਮੈਂ ਪੰਜਾਹ ਵਾਰੀ ਫੋਨ ਕਰਕੇ ਪੁੱਛਦੀ ਆ ਵੀ ਪੁੱਤ ਤੂੰ ਬਾਹਰ ਤਾਂ ਨਹੀਂ ਨਿਕਲਿਆ। ਜਿਹੜਾ ਜਸਵਿੰਦਰ ਤੇ ਗੁਰਦੀਪ ਬਸ ਮਾਰਨ ਦੀਆਂ ਧਮਕੀਆਂ ਸਾਨੂੰ ਦਿੰਦਾ ਹੈ।
ਨਹੀਂ, ਪੁਲਿਸ ਨੂੰ ਕੋਈ ਕੰਪਲੇਂਟ ਨਹੀਂ ਦਿੱਤੀ? ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਕੁਛ ਨਹੀਂ ਕਹਿ ਰਹੀ, ਬਸ ਮੇਰੀਆਂ ਫਾਈਲਾਂ ਬੰਦ ਕਰੀ ਜਾ ਰਹੀ ਆ। ਹੁਣ ਤੀਹ ਤਰੀਕ ਦੀ ਦਰਖਾਸਤ ਦਿੱਤੀ, ਉਹ ਜਿਹੜੇ ਕੈਮਰੇ ਸੋਲਰ ਵਾਲੇ ਕੈਮਰੇ ਲਾਏ ਗਏ ਆ, ਉਹ ਮੇਰੀ ਪੈਂਡਿੰਗ ਪਈ ਆ। ਮੈਂ ਪੰਜਾਹ ਵਾਰੀ ਗੇੜਾ ਮਾਰਿਆ।
ਤੀਹ ਤੀਹ ਕਿਸ ਤਰੀਕ ਦੀ? ਤੀਹ ਕਿੰਨੇ ਕਿਹੜੇ ਮਹੀਨੇ ਦੀ ਹੈ?
ਤੀਹ ਬਾਰ੍ਹਵੇਂ ਮਹੀਨੇ ਦੀ ਪੱਚੀ ਦੀ, ਦੋ ਹਜ਼ਾਰ ਪੱਚੀ ਦੀ ਪੈਂਡਿੰਗ ਪਈ ਆ।
ਉਹਦੀ ਦਰਖਾਸਤ ਕਿਹਨੂੰ ਕਿਹਨੂੰ ਦਿੱਤੀ ਹੈ?
ਮੈਂ ਐਸਐਸਪੀ ਨੂੰ ਦਿੱਤੀ, ਐਸਐਸਪੀ ਸਰ ਨੇ ਡੀਐਸਪੀ ਦੇਵਤਾ ਸ਼ਰਮੇ ਸ਼ਰਮਾ ਸਰ ਨੂੰ ਕਰਾਈ ਹੋਈ ਆ ਤੇ ਉਹਨਾਂ ਕੋਲ ਜਾ ਕੇ ਆਈ ਹਾਂ, ਮੈਨੂੰ ਨਹੀਂ ਮਿਲੇ, ਉਹਨਾਂ ਦੇ ਰੀਡਰ ਮਿਲੇ, ਕਹਿੰਦੇ ਕੱਲ੍ਹ ਨੂੰ ਆਈ, ਪਰਸੋਂ ਨੂੰ ਆਈ, ਕੱਲ੍ਹ ਨੂੰ ਆਈ, ਪਰਸੋਂ ਨੂੰ ਆਈ, ਏਦਾਂ ਹੀ ਕਰੀ ਜਾਂਦੇ ਸਰ।
ਕੀ ਮੰਗ ਕਰਦੇ ਤੁਸੀਂ?
ਮੈਂ ਤਾਂ ਸਰ ਮੰਗ ਕਰਦੀ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਰਾਹ ਜਿਹੜੇ ਇਹਨਾਂ ਨੇ ਬੰਦ ਕੀਤੇ ਹੋ ਆ ਉਹ ਖੋਲੇ ਜਾਣ, ਸਾਨੂੰ ਉੱਥੇ ਬਿਠਾਇਆ ਜਾਵੇ। ਮੈਂ ਕਿਰਾਏ ਤੇ ਰਹਿੰਦੀ ਪਈ ਆ ਦੋ ਬੱਚਿਆਂ ਨਾਲ, ਮੈਂ ਤਲਾਕਸ਼ੁਦਾ ਲੇਡੀ ਆ। ਤੇ ਅਸੀਂ ਕੰਮ ਭਾਜੀ ਰੇਹੜੀ ਲਾਉਨੇ ਬਾਈਪਾਸ ਤੇ, ਜੂਸ ਤੇ ਦਹੀਂ ਭੱਲੇ ਦੀ ਰੇਹੜੀ ਲਾਉਨੇ ਆ।
ਕੰਮ ਕੀ ਕਰਦੇ? ਬੱਚੇ ਕਿੰਨੀ ਉਮਰ ਪੜ੍ਹਦੇ?
ਇਹ ਬੱਚਾ ਮੇਰਾ ਗਿਆਰਵੀਂ ਚ ਵਾ, ਪਲੱਸ ਵਨ ਚ ਆ, ਇਹ ਗੁੜੀਆ ਸੱਤਵੀਂ ਚ ਪੜ੍ਹਦੀ ਆ। ਤੇ ਮੇਰਾ ਕੋਈ ਨਹੀਂ ਹੈਗਾ। ਤੇ ਕਿਸੇ ਨੇ ਵੀ ਮਤਲਬ ਜਿਹੜਾ ਇਹ ਜਿਹੜਾ ਜਸਵਿੰਦਰ ਆ, ਕਹਿੰਦਾ ਮੇਰੇ ਕੋਲ ਇਦਾਂ ਦੇ ਬੰਦੇ ਆ, ਕਹਿੰਦਾ ਤੂੰ ਡੀਜੀਪੀ ਦੇ ਪੇ ਕੋ ਚਲ ਜਾ, ਤੇਰੀ ਕਿਤੇ ਸੁਣਵਾਈ ਨਹੀਂ ਮੈਂ ਹੋਣ ਦੇਣੀ। ਪਤਾ ਨਹੀਂ ਇਹਦੇ ਪਿੱਛੇ ਕਿਹੜਾ ਬੰਦਾ ਆ।
ਕੋਈ ਪੋਲੀਟੀਕਲ ਪ੍ਰੈਸ਼ਰ ਕੋਈ ਲੱਗਦਾ?
ਹਾਂਜੀ ਹੈਗਾ ਆ ਜੀ, ਇਹ ਰਿਸ਼ਵਤ ਵੀ ਦਿੰਦੇ ਆ ਜੀ।
ਮੈਂ ਤਾਂ ਸਾਹਮਣੇ ਕਹੂੰਗੀ, ਜਿੱਦਾਂ ਮੈਨੂੰ ਥਾਣੇ 'ਚ ਧੱਕੇ ਮਾਰੇ ਗਏ, ਮੇਰੀ ਨੱਕ ਦੀ ਹੱਡੀ ਟੁੱਟੀ, ਤਾਂ ਵੀ ਮੇਰੇ ਤੇ ਸੱਤ ਇਕਵੰਜਾ ਜੀ ਇਹਨਾਂ ਨੂੰ ਰਿਸ਼ਵਤ ਚੜ੍ਹਦੀ ਆ ਜੀ।
ਇਹ ਜਿਹੜੀ ਤੁਸੀਂ ਕਹਿੰਦੇ ਤੁਹਾਡੀ ਨੱਕ ਦੀ ਹੱਡੀ, ਹਸਪੀਟਲ ਗਏ ਸੀ ਤੇ ਉੱਥੇ ਐਮ ਆਰ ਦੇ ਵਿੱਚ ਤੁਹਾਡੀ ਫਿਰ ਛੱਬੀ ਬਣਨੀ ਚਾਹੀਦੀ।
ਮੈਂ ਤਾਂ ਹਾਂਜੀ, ਮੇਰੇ ਸਰ ਐਮ ਐਲ ਨਹੀਂ ਬਣੀ ਜੀ ਛੱਬੀ। ਸਰ, ਬੇਟੇ ਮੇਰੇ ਨੂੰ ਉੱਥੇ ਆਪਰੇਸ਼ਨ ਥੀਏਟਰ 'ਚ ਫੜ ਲਿਆ ਗਿਆ ਜਸਵਿੰਦਰ ਵੱਲੋਂ। ਮੇਰੇ ਸਟਿਚ ਲੱਗ, ਸਟਿਚ ਨਹੀਂ, ਮੇਰੇ ਬੱਤੀਆਂ ਚੜਦੀਆਂ ਪਈਆਂ ਸੀ। ਮੈਂ ਉੱਠਣ ਜੋਗੀ ਨਹੀਂ ਮੈਨੂੰ ਬਚਾ ਸਕਾਂ ਬੱਚੇ ਨੂੰ। ਆਪਰੇਸ਼ਨ ਥੀਏਟਰ 'ਚ ਮੇਰੇ ਬੱਚੇ ਨੂੰ ਫੜਿਆ ਗਿਆ ਸਿਵਲ ਦੇ ਵਿੱਚ।
ਕਿਹੜੇ ਹਸਪਤਾਲ?
ਜਿਹੜੇ ਡਾਕਟਰ ਨੇ ਮੇਰੀ ਐਮ ਐਲ ਆਰ ਕੱਟੀ, ਜਸਵਿੰਦਰ ਦੇ ਬੰਦੇ ਨੂੰ ਜੱਫੀ ਪਾਉਂਦੇ ਸੀਗੇ। ਇਹਨੇ ਮੈਨੂੰ ਦੱਸਿਆ, ਕਹਿੰਦਾ ਮੰਮਾ ਸਾਰੇ ਡਾਕਟਰ ਦੇ ਆਲੇ ਦੁਆਲੇ ਘੁੰਮਦੇ ਜਿਹਨੇ ਤੈਨੂੰ ਕੁੱਟਿਆ। ਮੈਂ ਕਿਹਾ ਪੁੱਤ, ਹੁਣ ਸਾਡਾ ਕੁਝ ਨਹੀਂ ਬਣਨਾ। ਜਿਹੜਾ ਸਤੀਸ਼ ਵੀ ਆਇਆ ਸੀ, ਪਰ ਉਹਨੇ ਮੇਰੇ ਵੱਲ ਦੇਖ ਕੇ, ਵੀਲ ਚੇਅਰ ਤੇ ਬੈਠੀ ਤੇ ਖੂਨ ਇੰਨਾ ਕੁ ਚੋਂਦਾ ਸੀ, ਫੋਟੋ ਮੇਰੇ ਕੋਲ ਆ, ਤੁਸੀਂ ਦੇਖ ਲਓ।
ਐਸਐਚਓ ਸਤੀਸ਼ ਵੀ ਆਇਆ ਸੀ।
ਮੇਰੇ ਕੋਲ ਆਇਆ ਤੱਕ ਨਹੀਂ ਸਤੀਸ਼, ਉਹਨਾਂ ਦੇ ਬਿਆਨ ਲੈ ਕੇ ਚਲਾ ਗਿਆ। ਅੱਜ ਤੱਕ ਮੈਂ ਇਨਸਾਫ ਲਈ ਘੁੰਮਦੀ ਆ। ਹੁਣ ਵੀ ਮੈਨੂੰ ਡਾਕਟਰ ਕਹਿੰਦੇ ਆਪਰੇਸ਼ਨ ਕਰਾਓ, ਮੈਂ ਕਿਹਾ ਮੈਂ ਆਪਰੇਸ਼ਨ ਨਹੀਂ ਕਰਾਉਣਾ, ਮੈਂ ਬੱਚੇ ਪਾਲਾਂ ਕਿ ਆਪਰੇਸ਼ਨ ਕਰਾਵਾਂ ਨੱਕ ਦਾ?
ਮੈਡਮ, ਜਿਹੜੇ ਹੁਣ ਐਸਐਚਓ ਤੁਸੀਂ ਮਿਲੇ?
ਨਹੀਂ, ਹੁਣ ਨਹੀਂ ਸਰ, ਮੈਂ ਉਹਨਾਂ ਨੂੰ ਨਹੀਂ ਮਿਲੀ।
ਸਰ, ਮੇਰੇ ਕੋਲ ਭੇਜਣਾ ਸੀ ਕਿਉਂਕਿ ਐਸਐਚਓ ਦੇ ਕੋਲ ਅਸੀਂ ਬੱਚੇ ਲੈਣਾ, ਜਦੋਂ ਉਹਨੇ ਇਹੀ ਗੱਲ ਕਹਿਣੀ ਹੈ ਕਿ ਮੈਡਮ ਸਾਡੇ ਕੋਲ ਆਈ ਨਹੀਂ।
ਸਰ, ਮੈਂ ਡਰਦੀ ਆ, ਜਿੱਦਾਂ ਪਹਿਲਾਂ ਬਿਠਾ ਲਿਆ, ਕੌਣ ਜਾਊ ਮੇਰੇ ਪਿੱਛੇ?
ਮਨਜੀਤ ਕੌਰ ਲੇਡੀ ਨੇ ਇਲਜ਼ਾਮ ਲਗਾਇਆ ਕਿ ਮੇਰੇ ਨਾਲ ਕੁੱਟਮਾਰ ਹੋਈ ਮੇਰੇ ਘਰ ਸੀਸੀਟੀਵੀ, ਮੇਰੇ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ।
ਇਹ ਦੇਖੋ ਜੀ, ਅਸੀਂ ਉਹਦੀ ਜਿਹੜੀ ਕੰਪਲੇਂਟ ਆ ਅੱਜ ਉਹਨੂੰ ਮਿਨਿਊਟਲੀ ਵਾਚ ਕਰ ਲਿਆ, ਕੀ ਸਿਚੁਏਸ਼ਨ ਹੈਗੀ ਆ, ਉਹਦੇ ਮੁਤਾਬਕ ਉਹਨੂੰ ਕਾਲ ਕਰਕੇ ਤੇ ਐਸਐਚਓ ਸਿਟੀ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੈ ਤੇ ਉਹ ਕੀਤੀ ਜਾਵੇ। ਜੇਕਰ ਐਫ ਆਈ ਆਰ ਬਣਦੀ ਹੈ ਤੇ ਐਫ ਆਈ ਆਰ ਰਜਿਸਟਰਡ ਹੋਏਗੀ ਸੌ ਪਰਸੈਂਟ।
ਠੀਕ, ਉਹ ਕਹਿੰਦੇ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਹੈ, ਕਹਿੰਦੀ ਪਹਿਲਾਂ ਵੀ ਦਰਖਾਸਤ ਦਿੱਤੀ, ਪੁਲਿਸ ਸੁਣਵਾਈ ਨਹੀਂ ਕਰ ਰਹੀ, ਅਹ ਬਿਨਾਂ ਦੱਸੇ ਹੀ ਉਹਦੀਆਂ ਦਰਖਾਸਤਾਂ ਬੰਦ ਕਰ ਦਿੱਤੀਆਂ ਗਈਆਂ ਨੇ।
ਹੂੰ ਚਲੋ, ਨਹੀਂ, ਹੁਣ ਨਹੀਂ ਐਸਾ ਹੋਏਗਾ। ਮੇਰੇ ਧਿਆਨ 'ਚ ਹੁਣੇ ਗੱਲ ਆਈ ਆ, ਉਹਦੇ ਮੁਤਾਬਕ ਬਿਲਕੁਲ ਲੀਗਲ ਐਕਸ਼ਨ ਕਰਾਂਗੇ ਜੋ ਬਣਦਾ ਜੀ। ਧੰਨਵਾਦ।
ਕਿਹਾ ਗਿਆ ਕਿ ਘਰੋਂ ਬੇਘਰ ਕੀਤਾ, ਜੇਕਰ ਉਹਦੇ ਨਾਂ ਤੇ ਉਹਨੂੰ ਦੁਬਾਰਾ ਘਰ ਦੇ ਵਿੱਚ ਵਾਪਸ ਵਾੜਿਆ ਜਾਵੇ।
ਇਹ ਕੋਸ਼ਿਸ਼ ਤੇ ਸਾਡੀ ਇਹੀ ਹੈ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਅ, ਇਨਸਾਫ ਜਿਹੜਾ ਦਿੱਤਾ ਜਾਵੇ, ਜੋ ਕਾਨੂੰਨ ਇਜਾਜ਼ਤ ਦਿੰਦਾ ਉਹਦੇ ਮੁਤਾਬਕ ਸੌ ਪਰਸੈਂਟ ਕਰਾਂਗੇ।
ਤੇ ਉਹਨੇ ਕਿਹਾ ਕਿ ਮੈਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਮੈਂ ਆਪਣੇ ਬੱਚਿਆਂ ਨਾਲ ਸੁਸਾਈਡ ਕਰ ਲਾਂਗੀ।
ਧੰਨਵਾਦ। ਨਹੀਂ, ਐਸਾ ਕੋਈ ਨਹੀਂ ਜੀ, ਅਸੀਂ ਜੋ ਲੀਗਲ ਬਣਦਾ ਹੈਗਾ ਅਸੀਂ ਉਹ ਕਰਾਂਗੇ ਜੀ, ਨਾਲ ਐਫ ਆਈ ਆਰ we lodge ਕਰਾਂਗੇ। ਕੋਈ ਨਹੀਂ, ਜਿੰਨਾ ਸਾਹਿਬ ਅਸੀਂ ਕਾਨੂੰਨ ਮੁਤਾਬਕ ਕਰ ਸਕਦੇ ਹਾਂ ਉਹਨੂੰ ਪੂਰਾ ਦੇਵਾਂਗੇ, ਐਸਾ ਕੁਝ ਨਹੀਂ।